Amritsar ਬੱਸ ਸਟੈਂਡ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੁੰਦਾ ਹੈ ਅੱਜ ਦਿਨ ਦਿਹਾੜੇ ਔਰ ਇਸ ਕਤਲ ਦੀ ਜ਼ਿੰਮੇਵਾਰੀ ਗੈਂਗਸਟਰ Gopi Ghanshyampura ਵੱਲੋਂ ਲਿੱਤੀ ਗਈ ਹੈ। ਸੋ ਪੋਸਟ ਕਰਕੇ ਜ਼ਿੰਮੇਵਾਰੀ ਜਿਹੜੀ ਹੈ ਲਈ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਅੱਜ ਦਿਨ ਦਿਹਾੜੇ amritsar ਦੇ ਬੱਸ ਸਟੈਂਡ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੁੰਦਾ ਹੈ ਔਰ ਇਹ ਨੌਜਵਾਨ ਪ੍ਰਾਈਵੇਟ ਬੱਸ ਦਾ ਮੁਲਾਜ਼ਮ ਸੀਗਾ। ਫਿਲਹਾਲ 16 ਤੋਂ 17 ਫਾਇਰ ਕੀਤੇ ਗਏ ਨੇ ਔਰ ਦੱਸਿਆ ਜਾ ਰਿਹਾ ਹੈ ਕਿ 12 ਦੇ ਕਰੀਬ ਫਾਇਰ ਇਸ ਨੌਜਵਾਨ ਨੂੰ ਲੱਗੇ ਨੇ। ਮੱਖਣ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੀ ਮੌਤ ਹੋ ਗਈ ਮੌਕੇ ਤੇ। ਫਿਲਹਾਲ ਵੱਡੀ ਗੱਲ ਜਿਹੜੀ ਸਾਹਮਣੇ ਆਈ ਹੈ, ਜੋ ਗੈਂਗਸਟਰ ਹੈ Gopi Ghanshyampura, ਉਸ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਧਰਮੇ ਦਾ ਕਤਲ ਜੋ ਹੋਇਆ ਸੀ, ਉਹ ਨਾਲ ਦੇ ਨਾਲ ਸਿੱਧੂ ਮੂਸੇਵਾਲੇ ਦਾ ਜੋ ਕਤਲ ਹੋਇਆ ਸੀ, ਉਸ ਦੀ ਜਿਹੜੀ ਅਸੀਂ ਬਦਲਾ ਲਿਆ ਹੈ। ਫਿਲਹਾਲ ਪੋਸਟ ਕੀ ਹੈ, ਤੁਹਾਨੂੰ ਅਸੀਂ ਉਹ ਪੜ੍ਹ ਕੇ ਜ਼ਰੂਰ ਸੁਣਾਵਾਂਗੇ, ਜਿਸ ਦੇ ਜਿਹੜੀ ਹੈ ਉਹ ਪਾਈ ਗਈ ਹੈ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ amritsar ਬੱਸ ਸਟੈਂਡ ਮੱਖਣ ਦਾ ਕਤਲ ਹੋਇਆ ਹੈ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਅਮਰ ਖੱਬੇ, ਪ੍ਰਭ ਦਸਵਾਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਖੋਤੀ ਦਾ ਖਾਸ ਬੰਦਾ ਸੀ। ਇਸ ਨੇ ਮੂਸੇਵਾਲੇ ਕੇਸ ਵਿੱਚ ਵੀ ਮਨਦੀਪ ਤੂਫਾਨ ਤੇ ਮਨੀ ਭੁੱਲਰ ਨੂੰ ਪਨਾਹ ਦਿੱਤੀ ਤੇ ਇਹਨਾਂ ਦੇ ਹਥਿਆਰ ਸਾਂਭਦਾ ਸੀ। ਸਾਡੇ ਵੀਰ ਧਰਮੇ ਦੇ ਕਤਲ ਵਿੱਚ ਵੀ ਪਨਾਹ ਦਿੱਤੀ ਸੀ ਔਰ ਅੱਜ ਅਸੀਂ ਆਪਣੇ ਭਰਾ ਧਰਮੇ ਦਾ ਤੇ ਸਿੱਧੂ ਮੂਸੇਵਾਲੇ ਦਾ ਬਦਲਾ ਲਿਆ ਏ। ਜਿਨ੍ਹਾਂ ਨੇ ਗੱਡੀਆਂ ਲੈ ਕੇ ਦਿੱਤੀਆਂ, ਉਹ ਵੀ ਤਿਆਰ ਰਹਿਣ। ਜੋ ਖੋਤੀ ਨੇ ਨਜਾਇਜ਼ ਬੰਦੇ ਮਾਰ ਕੇ ਸਾਡੇ ਨਾਲ ਜੋੜੇ, ਅਸੀਂ ਉਹਨਾਂ ਦਾ ਵੀ ਜ਼ਰੂਰ ਬਦਲਾ ਲਵਾਂਗੇ। ਫਿਲਹਾਲ ਨਾਲ ਦੇ ਨਾਲ ਉਹਨਾਂ ਨੇ ਵੀ ਲਿਖਿਆ ਹੈ ਕਿ ਜਿਹੜਾ ਮੁੱਖਾ ਮਰੜ ਆਲਾ ਸਾਡੇ ਹੱਥੋਂ ਬਚ ਗਿਆ ਹੈ, ਇਹ ਵੀ ਤਿਆਰ ਰਵੇ, ਹੁਣ ਨਹੀਂ ਬਚਦਾ, ਵਾਰੀ ਸਭ ਦੀ ਆਏਗੀ, ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਫਿਲਹਾਲ Gopi Ghanshyampura ਗਰੁੱਪ ਵੱਲੋਂ ਵੱਡੀ ਜ਼ਿੰਮੇਵਾਰੀ ਲਈ ਗਈ ਹੈ ਜੋ ਅੱਜ ਕਤਲ ਹੋਇਆ ਸੀ। ਸੋ ਜੋ ਬੱਸ ਦੇ ਜੋ ਵੱਡੇ ਅਧਿਕਾਰੀ ਨੇ, ਉਹਨਾਂ ਦੇ ਕਹਿਣ ਮੁਤਾਬਕ ਲਗਾਤਾਰ ਧਮਕੀਆਂ ਮਿਲ ਰਹੀਆਂ ਸੀਗੀਆਂ ਡੋਨੀ ਬੱਲ ਵੱਲੋਂ ਇਸ ਉਹਨਾਂ ਦੇ ਮੁਲਾਜ਼ਮ ਨੂੰ, ਜਿਸ ਦੀ ਮੌਤ ਹੋਈ ਹੈ ਮੱਖਣ ਸਿੰਘ, ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀ ਜਾ ਰਹੀਆਂ ਸੀ। ਨਾਲ ਦੇ ਨਾਲ ਸਾਡੇ ਮੁਲਾਜ਼ਮਾਂ ਨੂੰ 2 ਕਰੋੜ ਦੀ ਜਿਹੜੀ ਸੀ ਮੰਗ ਵੀ ਕੀਤੀ ਗਈ ਸੀਗੀ। ਹਾਲਾਂਕਿ ਪੁਲਿਸ ਵੱਲੋਂ ਜਿਹੜੀ ਹੈ ਉਹ ਪੁਲਿਸ ਨੂੰ ਸ਼ਿਕਾਇਤ ਵੀ ਇਸ ਦੀ ਦਿੱਤੀ ਗਈ, ਲਗਾਤਾਰ ਦਿੱਤੀਆਂ ਗਈਆਂ, ਪਰ ਕੋਈ ਵੀ ਸਮੇਂ ਸਿਰ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ, ਜਿਸ ਦਾ ਹਰਜਾਨਾ ਅੱਜ ਮੱਖਣ ਸਿੰਘ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਫਿਲਹਾਲ ਇੱਕ ਵਾਰੀ ਫੇਰ ਤੋਂ ਗੈਂਗਸਟਰਾਂ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਔਰ amritsar ਦੇ ਵਿੱਚ ਦਿਨ ਦਿਹਾੜੇ ਵੱਡੀ ਵਾਰਦਾਤ ਅੱਜ ਵਾਪਰੀ ਹੈ। ਮੱਖਣ ਸਿੰਘ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਕਿਹਾ ਗਿਆ ਹੈ ਕਿ ਮੱਖਣ ਸਿੰਘ ਜੋ ਹੈ ਸਿੱਧੂ ਮੂਸੇਵਾਲੇ ਤੇ ਨਾਲ ਦੇ ਨਾਲ ਜੋ ਧਰਮੇ ਕਤਲ ਮਾਮਲੇ ਨੇ ਉਹਨਾਂ ਵਿੱਚ ਸ਼ਾਮਲ ਸੀਗਾ, ਪਨਾਹ ਦਿੱਤੀ ਗਈ ਸੀ, ਇਸ ਵੱਲੋਂ ਹਥਿਆਰ ਛੁਪਾਏ ਗਏ ਸੀ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਸੱਚਾਈ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਸਾਹਮਣੇ ਆਏਗਾ, ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ amritsar ਦੇ ਵਿੱਚ ਗੈਂਗਸਟਰਾਂ ਵੱਲੋਂ ਇੱਕ ਨੌਜਵਾਨ ਦੀ ਜਾਨ ਲੈ ਲਈ ਗਈ ਹੈ, ਪੁਲਿਸ ਪ੍ਰਸ਼ਾਸਨ ਦੀ ਜੋ ਵੱਡੀ ਅਣਗਹਿਲੀ ਹੈ ਉਹ ਸਾਹਮਣੇ ਆਂਦੀ ਹੈ, ਕਿਉਂਕਿ ਲਗਾਤਾਰ ਜੋ ਮੱਖਣ ਸਿੰਘ ਹੈ, ਉਸਦੇ ਜਿਹੜੇ ਅਧਿਕਾਰੀ ਸੀ, ਉਹਨਾਂ ਦੇ ਕਹਿਣ ਮੁਤਾਬਕ ਅਸੀਂ ਸ਼ਿਕਾਇਤ ਵੀ ਕੀਤੀ ਸੀ, ਪਰ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈ। ਫਿਲਹਾਲ ਹੁਣ ਪੁਲਿਸ ਨੂੰ ਭਾਜੜਾਂ ਪਈਆਂ ਨੇ। ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ, ਉਹਨਾਂ ਨੂੰ ਜਲਦ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ। ਪਰ ਸਵਾਲ ਇੱਥੇ ਹੀ ਹੈ ਕਿ ਸਮੇਂ ਸਿਰ ਰਹਿੰਦੇ ਜੇਕਰ ਕਾਰਵਾਈ ਹੁੰਦੀ ਤਾਂ ਅੱਜ ਮੱਖਣ ਸਿੰਘ ਇੱਥੇ ਹੁੰਦਾ, ਮੱਖਣ ਸਿੰਘ ਆਪਣੇ ਪਰਿਵਾਰ ਦੇ ਵਿੱਚ ਹੁੰਦਾ। ਪਰ ਸ਼ਹਿਰ ਦੇ ਵਿੱਚ ਗੈਂਗਸਟਰ ਵੱਲੋਂ ਇਹ ਵੱਡੀ ਵਾਰਦਾਤ ਵਾਪਰੀ ਗਈ ਹੈ। ਉੱਥੇ ਹੀ ਵੱਡੀ ਗੱਲ ਇਹ ਹੈ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਗਵਰਨਰ ਗੁਲਾਬ ਸਿੰਘ ਕਟਾਰੀਆ ਨੇ ਆਉਣਾ ਹੈ ਔਰ ਉਸ ਤੋਂ ਪਹਿਲਾਂ ਵੱਡੀ ਵਾਰਦਾਤ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਵਾਪਰਦੀ ਹੈ। ਭੀੜ ਭਾੜ ਵਾਲਾ ਇਲਾਕਾ ਹੈ ਬੱਸ ਸਟੈਂਡ, ਬਹੁਤ ਸਾਰੇ ਸੈਲਾਨੀ, ਬਹੁਤ ਸਾਰੇ ਸੰਗਤਾਂ ਜਿਹੜੀਆਂ ਨੇ ਉਹ ਆਂਦੀਆਂ ਨੇ, ਭੀੜ ਭਾੜ ਵਾਲਾ ਹੈ, ਬਹੁਤ ਸਾਰੇ ਲੋਕ ਇੱਥੇ ਪਹੁੰਚਦੇ ਨੇ ਔਰ ਉੱਥੇ ਹੀ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ 15 ਤੋਂ 16 ਫਾਇਰ ਕੀਤੇ ਗਏ ਨੇ ਔਰ ਮੱਖਣ ਸਿੰਘ ਨੂੰ 12 ਤੋਂ 13 ਫਾਇਰ ਲੱਗੇ ਨੇ। ਫਿਲਹਾਲ ਪੁਲਿਸ ਹਾਲੇ ਇਹਨਾਂ ਚੀਜ਼ਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਦੇ ਮੁਤਾਬਕ ਹਾਲੇ ਜਾਂਚ ਚੱਲ ਰਹੀ ਹੈ, ਪੂਰੀ ਜਾਂਚ ਤੋਂ ਬਾਅਦ ਹੀ ਅਸੀਂ ਕੁਝ ਦੱਸ ਸਕਾਂਗੇ। ਪਰ 6 ਖੋਲ ਜਿਹੜੇ ਨੇ ਉਹ ਪੁਲਿਸ ਨੂੰ ਬਰਾਮਦ ਹੋਏ ਨੇ। ਪਰ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਵੱਡੀ ਜ਼ਿੰਮੇਵਾਰੀ ਜਿਹੜੀ ਹੈ Gopi Ghanshyampura ਗਰੁੱਪ ਵੱਲੋਂ ਲਈ ਗਈ ਹੈ, ਇਸ ਤੋਂ ਬਾਅਦ ਸਾਫ਼ ਨਜ਼ਰ ਆ ਰਿਹਾ ਹੈ ਕਿ ਪੁਲਿਸ ਦਾ ਡਰ ਜਿਹੜਾ ਇਹਨਾਂ ਗੈਂਗਸਟਰਾਂ ਦੇ ਵਿੱਚ ਨਾ ਬਰਾਬਰ ਹੈ ਔਰ ਸ਼ਰੇਆਮ ਬੰਦਿਆਂ ਨੂੰ ਮਾਰਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਮੇਵਾਰੀ ਚੱਕੀ ਜਾਂਦੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਮੱਖਣ ਸਿੰਘ ਜਿਸ ਬੱਸ ਦੇ ਅੰਡਰ ਕੰਮ ਕਰਦਾ ਸੀਗਾ, ਬੱਸ ਅਧਿਕਾਰੀ ਦੇ ਅੰਦਰ ਕੰਮ ਕਰਦਾ ਸੀ, ਉਹਨਾਂ ਨੇ ਮੀਡੀਆ ਨਾਲ ਰੂਬਰੂ ਹੋਏ ਨੇ, ਕੀ ਕੁਝ ਦੱਸਿਆ ਹੈ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ। ਨਾਲ ਨਾਲ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਕੀ ਭਰੋਸਾ ਦੇ ਰਹੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ।
ਇਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ ਸਾਡੇ 9:50 ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ 14 ਗੋਲੀਆਂ ਵੱਜੀਆਂ ਨੇ। ਸ਼ਰੇਆਮ 3 ਤੋਂ 4 ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ। ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ FIR ਵੀ ਲੌਜ ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਉਹ ਯਾਰ, ਪਹਿਲੇ ਬੋਲ ਲੈਣ ਦੇ, let him complete.
ਅਸੀਂ ਕੁਝ ਦਿਨ ਪਹਿਲਾਂ ਹੀ, 10 ਕੁ ਦਿਨ ਪਹਿਲਾਂ ਹੀ ਅਸੀਂ SHO Rambagh ਜਿਹੜੇ ਮੈਡਮ ਨੇ, ਉਹਨਾਂ ਨੂੰ ਮੁੰਡਾ ਸਾਡਾ ਕਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ, ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ 25-30 ਸਾਲ ਤੋਂ, ਜਦੋਂ ਦੀ ਸਾਡੀ ਟਰਾਂਸਪੋਰਟ ਆ, ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਤੇ ਸਾਰੀ ਉਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ?
ਸਾਡੇ ਕੋਲੋਂ ਇਹਨਾਂ ਨੇ 2 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ਏਡੀਜੀਪੀ ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਵੀ, ਸੀਪੀ amritsar ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ ਐਫਆਈਆਰ ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲਾਂਚ ਕੀਤੀ ਆ। ਉਹਨਾਂ ਨੇ ਸ਼ਰੇਆਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜ੍ਹਾਉਂਦੀ ਆ, ਬੇਟੀ ਤੇਰੀ ਫਲਾਣੇ ਸਕੂਲ ਪੜ੍ਹਦੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਫੜ ਕੇ ਤੇ ਸਜ਼ਾ ਦੇ।
ਸਰ, ਅੱਜ ਪੋਸਟ ਵੀ ਪਾਈ ਗਈ ਜੀ ਉਹਨਾਂ ਦੇ ਵੱਲੋਂ।
ਹਾਂ, ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲ ਆ, ਕੋਈ ਗੈਂਗਸਟਰ, ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ। ਦੇਖ ਲਓ ਜੀ ਕਿਵੇਂ ਸ਼ਰੇਆਮ ਬੰਦਾ ਮਾਰ ਕੇ ਸ਼ਰੇਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰ ਰਹੀ।
ਧਰਮੇ ਦਾ ਵੀ ਨਾਮ ਆਇਆ ਜੀ ਇਹਦੇ ਵਿੱਚ, ਉਹ ਕਹਿੰਦੇ ਧਰਮੇ ਦੇ ਬੜਾ ਖਿਲਾਫ ਚੱਲ ਰਿਹਾ ਸੀ ਜੀ ਇਹ।
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕੌਣ ਧਰਮਾ ਕੀ ਆ, ਇਹ ਤੇ ਪੁਲਿਸ ਜਾਣਦੀ ਹੋਊਗੀ ਜੀ। ਅਸੀਂ ਤਾਂ ਅਮਨ ਪਸੰਦ ਸ਼ਹਿਰੀ ਹਾਂ ਜੀ, ਸਰਕਾਰ ਨੂੰ ਟੈਕਸ ਦਿੰਦੇ ਹਾਂ, ਲੱਖਾਂ ਰੁਪਈਆ ਟੈਕਸ ਦਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ, ਪਰ ਪੁਲਿਸ ਜਿਹੜੀ ਆ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੀ।
ਅੱਛਾ ਸਰ, ਇਹਦੇ ਕੋਲ ਵੀ ਫਿਰੌਤੀ ਮੰਗੀ ਗਈ ਸੀ ਜਿੱਦਾਂ ਤੁਹਾਡੀ ਸੀਗਾ ਪਹਿਲੇ EMPLOYEE ਕੋਲ ਮੰਗੀ ਗਈ ਸੀ?
ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ, ਫਿਰੌਤੀ ਵੀ ਮੰਗੀ। ਇੱਥੋਂ ਤੱਕ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਵਲ, ਉਹਦੇ ਭਰਾ ਨੂੰ ਵੀ ਸ਼ਰੇਆਮ ਉਹ ਟੈਲੀਫੋਨ ਕਰਦੇ। ਅਸੀਂ ਤਾਂ ਬੜੀ ਵਾਰੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ।
ਸਮਝਦੇ ਹੋ ਪੁਲਿਸ ਦੀ ਹੈ ਜੀ ਇਹ ਸਾਰਿਆਂ ਨਾਲੋਂ ਵੱਡੀ?
ਦੇਖੋ, ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਆ ਜੀ। ਹਾਲੇ ਹਫਤਾ ਪਹਿਲਾਂ ਹੀ ਦੇ ਐਸਐਚਓ ਜਿਹੜੇ ਹੈਗੇ ਨੇ ਰਾਮਬਾਗ, ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤਾਂ ਨਹੀਂ ਦਿੱਤੀ, ਦੱਸ ਕੇ ਆਏ ਸੀ, ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ, ਕਿਉਂਕਿ ਮੁੰਡਾ ਕੰਮ ਸਾਡੇ ਕੋਲ ਹੀ ਤੇ ਕਰਦਾ ਸੀ, ਪਰ ਉਹਦਾ ਜਿਹੜਾ ਰੈਜ਼ੀਡੈਂਸ ਆ ਉਹ ਮਜੀਠੇ ਥਾਣੇ ਦੇ, ਮਜੀਠੇ ਥਾਣੇ ਦਰਖਾਸਤ ਦਿੱਤੀ ਆਪਾਂ ਕਿ ਉੱਥੇ ਦਿੱਤੀ ਸੀ ਦਰਖਾਸਤ।
ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ, ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦੀ ਸੇਫਟੀ ਲਈ ਕੀ ਮੰਗ ਕੀਤੀ ਗਈ ਹੈ?
ਮੈਂ ਤਾਂ ਇਹੋ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ, ਕਿਉਂਕਿ ਅਸੀਂ ਟੈਕਸ ਪੇਈ ਹਾਂ, ਕਰੋੜਾਂ ਰੁਪਈਆ ਟੈਕਸ ਦੇਈਦਾ ਜੀ ਸਰਕਾਰ ਨੂੰ, ਕਾਹਦੇ ਵਾਸਤੇ ਦਿੰਦੇ ਹਾਂ? ਸਿਰਫ ਇਸੇ ਕਰਕੇ। ਮੇਰਾ ਖਿਆਲ ਹੈ ਕਿ ਸਾਨੂੰ ਮੁੰਡਿਆਂ ਨੂੰ ਅਸੀਂ ਕਹਿ ਕੇ ਆਏ ਸੀ ਕਿ ਸੁਰੱਖਿਆ ਦਿੱਤੀ ਜਾਵੇ। ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਆਉਂਦੀ ਕਾਲ, ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ, ਤੇ ਸਾਡੇ ਵਿਅਕਤੀ ਸੀ ਉਹਨਾਂ ਦਾ, ਜਿਹੜੇ ਮੁਲਾਜ਼ਮ ਸਾਡੇ, ਉਹਨਾਂ ਦਾ ਖਿਆਲ ਹੀ।
ਇਹ 10 ਵਜੇ ਫਾਇਰਿੰਗ ਇੰਸੀਡੈਂਟ ਹੋਇਆ।
ਮੱਖਣ ਹੈਗਾ ਮੁੰਡਾ ਕਾਹਲੋਂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਗੋਲੀਆਂ ਵੱਜੀਆਂ ਸੀਗੀਆਂ। ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੋ ਰਿਕੁਆਇਰਮੈਂਟ ਹੁੰਦੀਆਂ, ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੇ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਲੱਗ ਤੇ ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ ਜਾਣਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ 4-5 ਦਾ ਜੇ ਕਲੀਅਰ ਹੋਇਆ। ਬਾਕੀ
ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਇੱਕੋ ਹੀ ਜਿਹੜਾ ਇੰਜਰਡ ਹੋਇਆ, ਇਹਨਾਂ ਦੇ ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਸਰ, ਕਾਰਨ ਕੀ ਰਿਹਾ ਫਾਇਰਿੰਗ ਦਾ, ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਨਾਲ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼ ਕਰਾਂਗੇ।
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ। ਦੱਸ ਦਿਓ।
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ ਟਾਈਮਿੰਗ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆ?
ਦੇਖੋ, ਅਜੇ ਕੁਛ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਅਕੋਰਡਿੰਗਲੀ ਕਰਾਂਗੇ। ਜੋ ਵੀ ਐਜ਼ ਪਰ ਲਾ ਬਣਦਾ ਹੈਗਾ, ਉਹ ਕਰਾਂਗੇ।
ਸਰ ਬੰਦੇ ਦੀ ਅੱਛਾ ਸਰ, ਇਹ ਜਿਹੜੇ ਬੰਦਾ ਅੰਦਰ ਆਇਆ ਉਹਦਾ ਪੋਜੀਸ਼ਨ ਕੀ ਹੈ?
ਬਾਕੀ ਇਹਦੇ 'ਚ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ।
ਜਿੰਦਾ ਮਰ ਗਿਆ, ਕੀ ਪੋਜੀਸ਼ਨ ਹੈ ਸਰ, ਦੱਸੋ।
ਨਹੀਂ, ਉਹਦੀ ਉਹ ਡੈਥ ਹੋ ਗਈ, ਡੈਥ ਹੋ ਗਈ ਬੰਦੇ।
ਹਾਂਜੀ, ਤੇ ਸਰ ਉਹਦਾ ਨਾਂ ਕੀ ਸੀ, ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕਰਦਾ ਸੀ?
ਮੱਖਣ ਸਿੰਘ, ਮੱਖਣ ਸਿੰਘ, ਮੱਖਣ ਸਿੰਘ ਉਹਨਾਂ ਦਾ ਵਰਕਰ ਸੀਗਾ, ਜਿਹੜੀ ਕਾਹਲੋਂ ਟਰਾਂਸਪੋਰਟ।
ਅੱਛਾ ਸਰ, ਕਹਿੰਦੇ ਫਿਰੌਤੀ ਮੰਗੀ ਜਾ ਰਹੀ ਸੀ, ਉਹ ਕੋਈ ਏਦਾਂ ਦੀ ਗੱਲ ਸਾਹਮਣੇ ਆਈ ਹੈ ਸਰ, ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ ਜੀ?
ਉਹ ਯਾਰ, ਅਜੇ ਮੈਂ ਕਿਹਾ ਬਿਆਨ ਹੋ ਰਿਹਾ, ਜੋ ਵੀ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਜੇ ਕੁਝ ਕਲੀਅਰ ਨਹੀਂ ਹੋਇਆ, ਜੋ ਥੋੜੇ ਜਿਹੇ ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ?
ਬੱਸ ਅੱਡੇ ਦੇ ਵਿੱਚ ਹੋਇਆ ਕਰੀਬ 10 ਵਜੇ।
ਸਰ, ਛੇਹਰਟੇ ਵੀ ਹੋਇਆ ਜੀ?
ਹਾਂਜੀ, ਉਧਰ ਵੀ ਕਾਰਵਾਈ ਲੱਗ ਚੱਲ ਰਹੀ ਹੈ, ਉਹ ਵੀ ਮੈਂ ਦੱਸ ਦਿੰਦਾ, ਪਹਿਲਾਂ ਇੱਧਰ ਕਰ ਲਈ ਇੱਕ ਵਾਰ।
ਸਰ, ਛੇਹਰਟੇ ਕੀ ਮਾਮਲਾ ਜੀ ਪੂਰਾ, ਉਹ ਵੀ ਦੱਸ ਦਿਓ ਜੀ ਨਾਲ ਹੀ, ਕਿਉਂਕਿ ਕਿਉਂਕਿ ਤੁਸੀਂ
ਸਰ, ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈ, ਕੋਈ ਦੱਸੋ ਤੇ ਸਹੀ ਸਰ। ਸਰ, ਕਿੰਨੇ ਬੰਦੇ ਅੰਦਰ ਆਏ ਸੀ?
ਯਾਰ, ਤਿੰਨ ਬੰਦੇ ਸੀਗੇ ਬੱਸ ਅੱਡੇ ਤੋਂ, ਦੱਸਤਾ ਤੁਸੀਂ ਪੈਨਿਕ ਨਾ ਹੋਵੋ ਤੁਸੀਂ। ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ ਕਰ ਲਓ।
ਸਰ, ਛੇਹਰਟੇ ਵਾਲਾ ਮਾਮਲਾ ਵੀ ਨਾਲ ਦੇ ਨਾਲ ਕਲੀਅਰ ਕਰ ਦਿਓ ਕਿ ਕੀ ਹੋਇਆ ਜੀ ਉੱਥੇ।
ਉਹ ਵੀ ਕਰ ਲੈਂਦੇ ਜੋ ਨਿਸ਼ਾਨ ਇੱਕ ਬੰਦਾ ਹੈਗਾ, ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗ ਲੜ ਸੀ, ਉਹਦਾ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ।